ਕਿ ਕਿਸੇ ਸੰਪਰਦਾਵਾਂ ਦਾ ਮੁਖੀ ਚੜ੍ਹਾਈ ਕਰ ਗਿਆ ਤੇ ਉੱਥੇ ਭੋਗ ਤੇ ਜਥੇਦਾਰ ਸਾਹਿਬ ਬਾਹਰ ਖੜੇ ਨੇ, ਗੜਗੱਜ ਸਾਹਿਬ ਪੁੱਛਦੇ ਨੇ ਵੀ ਮੈਂ ਅੰਦਰ ਆ ਜਾਊਂ, ਕਹਿੰਦੇ ਨਾ, ਇੱਥੇ ਨਾ ਆਈ।
ਘਟਨਾ ਵਾਪਰੀ ਹੈ ਕੋਈ?
ਹਾਂ, ਮੇਰੇ ਸਾਹਮਣੇ ਵਾਪਰੀ ਹੈ।
ਚਿੰਤਾਜਨਕ ਆ ਫਿਰ।
ਮੈਂ ਕਹਿੰਦਾ ਵੀ ਬਹੁਤ ਹੀ ਨਮੋਸ਼ੀਯੋਗ ਇਹ ਸਾਰਾ। ਇਹਦਾ ਇਹਦਾ ਕਾਰਨ ਕੀ ਹੈ? ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਇਹਦਾ ਹੱਲ ਹੱਲ ਬਹੁਤ ਛੋਟਾ, ਬਹੁਤ ਛੋਟਾ ਹੱਲ ਹੈ।
ਹੱਲ ਕੀ ਹੈ? ਚਲੋ ਕਾਰਨ ਜੋ ਹੋਵੇ, ਹੱਲ ਕੀ ਹੋ
ਐਡਾ ਵੱਡਾ ਪੰਥ ਹੈ।
ਹੂੰ।
ਦੇਖੋ, ਇਹਨਾਂ ਨੂੰ ਦੁਬਾਰਾ ਤੋਂ ਇੱਕ ਵਾਰੀ ਇਹਨਾਂ ਨੂੰ ਅਹੁਦਿਆਂ ਤੋਂ ਫਾਰਗ ਕਰਨ, ਇਹੀ ਕਮੇਟੀ ਕਰੇ ਜਿਨ੍ਹਾਂ ਕੋਲ ਅਧਿਕਾਰ ਕਹਿੰਦੇ ਹੈਗੇ ਆ।
ਹੂੰ।
ਅਸਲ ਅਧਿਕਾਰ ਕਿਹਦੇ ਕੋਲੇ ਆ? ਸੁਖਬੀਰ ਸਿੰਘ ਬਾਦਲ ਕੋਲ। ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਆ।
ਫੈਸਲੇ ਉੱਥੇ ਆਉਂਦੇ ਆ।
ਉੱਥੋਂ ਹੀ ਆਉਂਦੇ ਆ, ਪਹਿਲਾਂ ਵੀ ਉੱਥੋਂ ਹੀ ਆਉਂਦੇ ਸੀ, ਹੁਣ ਵੀ ਉੱਥੋਂ ਹੀ ਆਉਣੇ ਹੈਗਾ, ਜਿੰਨਾ ਚਿਰ ਇਹਨਾਂ ਕੋਲੇ ਕਮੇਟੀ ਹੈਗੀ ਆ। ਮੈਂ ਕਹਿੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਬੈਠ ਲਵੇ, ਜਗਟਰ ਨਾਲ ਬੈਠ ਲਵੇ, ਪ੍ਰਧਾਨ ਨਾਲ ਬੈਠ ਲਵੇ, ਕਹਿ ਲਵੇ ਵੀ ਦੱਸੋ ਭਾਈ ਕਿਹੜਾ ਬੰਦਾ ਹੈ ਜਿਹੜਾ ਆਪਣੇ ਦਲ ਪੰਥ ਦੇ ਨਾਲ, ਅਕਾਲੀ ਦਲ ਦੇ ਨਾਲ ਐਨ ਵਧੀਆ ਚੱਲੂਗਾ, ਉਹਨੂੰ ਆਪਾਂ ਜਥੇਦਾਰ ਲਾ ਲਈਏ ਤੇ ਇਹ ਇਹਨਾਂ ਨੂੰ ਇੱਕ ਵਾਰੀ ਹਟਾ ਕੇ ਇਹਨਾਂ ਨੂੰ ਕੇਸਗੜ੍ਹ ਸਾਹਿਬ ਦਾ ਲਾ ਲਈਏ ਜਥੇਦਾਰ। ਅਕਾਲ ਤਖਤ ਜਿਹੜਾ ਹੈ, ਉਹ ਇੱਕ ਚੰਗਾ ਸਨਮਾਨਯੋਗ ਵਿਅਕਤੀ, ਰਹਿਣੀ ਬਹਿਣੀ ਵਾਲਾ, ਨਿਤਨੇਮੀ, ਐਨ ਧੜਕ ਜਥੇਦਾਰ ਜਿਵੇਂ ਹੁੰਦਾ ਉਵੇਂ ਲਾ ਦੇਣ।